ਪੰਜਾਬ ਦੇ ਸ੍ਰੀ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਹਰਪ੍ਰੀਤ ਸਿੰਘ ਹੈਪੀ ਨੂੰ ਪੁਲਿਸ ਨੇ ਨਸ਼ਿਆਂ ਦੇ ਇੱਕ ਮਾਮਲੇ ਦੇ ਵਿੱਚ JALANDHar ਸੈਸ਼ਨ ਕੋਰਟ ਵਿੱਚ ਪੇਸ਼ ਕੀਤਾ। ਅਦਾਲਤ ਵੱਲੋਂ ਪੁਲਿਸ ਨੂੰ 2 ਦਿਨ ਦਾ ਰਿਮਾਂਡ ਦਿੱਤਾ ਗਿਆ। ਦੱਸ ਦਈਏ ਕਿ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਨੇ ਫਿਲੌਰ ਕੋਰਟ ਤੋਂ ਰਿਮਾਂਡ ਨਹੀਂ ਲਿਆ ਸੀ। ਪੁਲਿਸ ਨੇ ਕਰੀਬ 10 ਦਿਨਾਂ ਦਾ ਰਿਮਾਂਡ ਮੰਗਿਆ ਸੀ, ਜਿਸ ਤੇ ਅਦਾਲਤ ਨੇ ਸਿਰਫ 2 ਦਿਨਾਂ ਦਾ ਰਿਮਾਂਡ ਦਿੱਤਾ। ਸੋ ਪੁਲਿਸ ਦੋਵਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਈ ਹੈ।
ਜੀ ਜੀ
ਜੀ, ਪੋਲੀਟੀਕਲੀ ਮੋਟੀਵੇਟਿਡ ਆ, ਹੋਰ ਕੁਝ ਨਹੀਂ ਹੈਗਾ ਇਸ FIR 'ਚ। ਜਦੋਂ ਟਰਾਇਲ ਚੱਲਣਾ, ਫਿਲੌਰ ਕੋਰਟ 'ਚ ਟਰਾਇਲ ਚੱਲਣਾ ਜੀ ਇਹਦਾ, ਉਹਦੇ ਵਿੱਚ ਕੁਝ ਨਹੀਂ ਪ੍ਰੂਵ ਹੋਣਾ, ਕਿਉਂਕਿ ਇਹ ਬੋਗਸ ਫੈਕਟਸ ਦੇ ਨਾਲ ਇੱਕ ਫਾਲਸ ਕੇਸ ਇਹਨਾਂ ਤੇ ਲੌਂਚ ਕੀਤਾ ਗਿਆ, ਨਥਿੰਗ ਐਲਸ।
ਜੀ, ਇਹ ਕਿਹੜੇ ਮੰਗ ਪੁਲਿਸ ਵੱਲੋਂ ਪਹਿਲਾਂ ਜੱਜ ਸਾਹਿਬ ਵੱਲੋਂ 14 ਦਿਨ ਲਈ ਜੇਲ੍ਹ ਭੇਜਿਆ ਜਾਂਦਾ, ਉਸ ਤੋਂ ਬਾਅਦ ਫਿਰ ਪੁਲਿਸ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਹੈ।
ਜੀ, ਰਿਮਾਂਡ ਦੀ ਰਿਵੀਜ਼ਨ ਕੀਤੀ ਗਈ ਹੈ ਇਹਨਾਂ ਦੇ ਕੋਲੋਂ, ਪੁਲਿਸ ਵੱਲੋਂ। ਦੇਖੋ, ਹੁਣ ਅਸੀਂ ਆਰਗੂਮੈਂਟਸ ਕਰ ਰਹੇ ਹਾਂ, ਜੋ ਵੀ ਜੱਜ ਸਾਹਿਬ ਦਾ ਹੁਕਮ ਹੋਊਗਾ ਸ਼ਾਮ ਨੂੰ।
ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ ਤੇ
ਪੁਲਿਸ ਵੱਲੋਂ 10 ਦਿਨ ਦਾ ਮੰਗਿਆ ਗਿਆ ਸੀਗਾ ਜੀ, ਤੇ ਹੁਣ ਦੇਖਦੇ ਹਾਂ ਸ਼ਾਮ ਨੂੰ ਕੀ ਆਰਡਰ ਕਰਦੇ ਜੱਜ ਸਾਹਿਬ।
ਜੀ, ਇਹ ਕਿਹੜਾ ਆਈਸ ਪੁਲਿਸ ਵੱਲੋਂ ਕਿਹਾ ਗਿਆ, ਐਸਐਸਪੀ ਸਾਹਿਬ ਨੇ ਦੱਸਿਆ ਕਿਹੜੇ ਰਸਤੇ ਦੇ ਵਿੱਚ ਹਾਈਵੇ ਦੇ ਵਿੱਚ ਕਿਹੜੀ ਆਈਸ ਪੀ ਰਹੇ ਸੀ ਤੇ ਉਹਨਾਂ ਦੀ ਗੱਡੀ ਦੇ ਵਿੱਚੋਂ ਕਿਹੜਾ ਪੀਂਦੇ ਸਮਾਨ ਵੀ ਕਿਹੜਾ ਬਰਾਮਦ ਕੀਤਾ ਗਿਆ ਹੈ।
ਜੀ, ਗੱਡੀ ਦੇ ਵਿੱਚੋਂ ਇਹਨਾਂ ਨੇ ਜੋ ਪਾਇਆ ਉਹ ਸਮਾਨ 4 ਗ੍ਰਾਮ ਇੰਟੌਕਸੀਕੈਂਟ ਪਾਊਡਰ ਇਹਨਾਂ ਨੇ FIR 'ਚ ਦਰਜ ਕੀਤਾ ਜੀ।
ਜੀ ਜੀ।
ਉਸ ਤੋਂ ਬਾਅਦ SSP ਸਾਹਿਬ ਨੇ ਮੀਨਵਾਈਲ ਇਹੀ ਕਿਹਾ ਕਿ